ਹਾਂਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Gursevak Sahiwal Dairy Farm ਤੇ ਸਾਰੇ ਵੀਰ ਭਰਾਵਾਂ ਦਾ ਜੀ ਆਇਆਂ। ਤੇ ਵੀਰ ਜੀ, ਮੈਂ ਆਪਣਾ ਨਾ ਸਾਹੀਵਾਲ ਗਾਵਾਂ ਦਾ ਕੰਮ ਹੈ ਜੀ, ਪਿਓਰ ਸਾਹੀਵਾਲ ਗਾਵਾਂ ਨੇ ਆਪਣੇ ਕੋਲ ਤੇ ਰਾਠੀ ਤੇ ਥਾਰ ਪਾਰਕਰ ਵੀ ਨੇ। ਆਪਣਾ ਦੇਸੀ ਬਰੀਡਿੰਗ ਤੇ ਕੰਮ ਹੈ, ਦੇਸੀ ਗਾਵਾਂ 'ਤੇ ਕੰਮ ਕਰਦੇ ਹਾਂ ਜੀ। ਤੇ ਆਪਣੇ ਕੋਲ ਆਪਣੇ ਫਾਰਮ 'ਤੇ ਸਾਰੀਆਂ ਨਾਮੀ ਵੱਛੀਆਂ ਨੇ, ਚੰਗੇ ਚੰਗੇ ਸੀਮਨਾਂ ਤੋਂ ਤਿਆਰ ਹੋਈਆਂ ਵੀਆਂ ਵੱਛੀਆਂ ਨੇ ਜੀ। ਜੇ ਕਿਸੇ ਵੀਰ ਭਾਈ ਨੂੰ ਕੋਈ ਗਾਂ ਚਾਹੀਦੀ ਹੋਵੇ, ਇਸ ਟਾਈਮ ਆਪਣੇ ਕੋਲ ਸਾਹੀਵਾਲ ਤਾਜ਼ੀ ਸੂਈ ਹੋਈ ਗਾਂ ਜੀ, ਜਿਹਦੇ 14 ਕਿਲੋ ਦੁੱਧ ਤਿਆਰ ਆ ਤੇ ਮਗਰ 10,099 ਦੀ ਵੱਛੀ ਹੈ ਤੇ ਇਹਨੂੰ 18 ਦਿਨ ਹੋਏ ਨੇ ਸੂਈ ਨੂੰ ਜੀ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਸੰਪਰਕ ਕਰ ਸਕਦਾ। ਤੇ ਅੱਗੇ ਆਪਣੇ ਕੋਲ ਥਾਰ ਪਾਰਕਰ ਬੁੱਲ ਹੈ ਜਿਹੜਾ 21162, ਉਹਦਾ ਬੱਚਾ ਜੀ, ਤੇ ਇਹਦੀ 1.5 ਮਹੀਨੇ ਦੀ ਉਮਰ ਹੋਈ ਹੈ, ਇਹ ਵੀ ਆਪਾਂ ਤਿਆਰ ਕਰਕੇ ਸੇਲ ਕਰਾਂਗੇ। ਇਹਦੀ ਮਾਂ ਥੱਲੇ ਵੀ ਚੰਗਾ ਦੁੱਧ ਦਾ ਰਿਕਾਰਡ ਹੈ। ਤੇ ਆਹ ਆਪਣੀਆਂ ਗਾਵਾਂ ਨੇ ਤੇ ਤੁਸੀਂ ਦੇਖ ਹੀ ਸਕਦੇ ਹੋ ਵੀ ਗਾਵਾਂ ਦਾ ਸੁਭਾਅ, ਕਿਉਂਕਿ ਸਾਡਾ ਬੱਚਾ ਵਿੱਚ ਫਿਰ ਰਿਹਾ, ਵੀ ਕਿੰਨਾ ਕੁ ਮਤਲਬ ਕਿ ਕਿੱਦਾਂ ਦਾ ਸੁਭਾਅ ਹੈ, ਤੁਸੀਂ ਆਪਾਂ ਦੇਖ ਹੀ ਸਕਦੇ ਹੋ। ਸਾਰੀਆਂ ਗਾਵਾਂ ਚੰਗੇ ਦੁੱਧ ਰਿਕਾਰਡ ਦੀਆਂ ਨੇ ਤੇ ਚੰਗੇ ਬਲੱਡ ਲਾਈਨ 'ਚੋਂ ਤੇ ਚੰਗੇ ਸੀਮਨਾਂ ਦੀਆਂ ਵੱਛੀਆਂ ਤਿਆਰ ਕਰਕੇ ਆਪਾਂ ਸੇਲ ਕਰਦੇ ਹਾਂ। ਇਸ ਟਾਈਮ ਆਪਣੇ ਕੋਲ 10,099, 10,068, S34 ਦੀ ਵੱਛੀ ਤੇ S34 ਦਾ ਵੱਛਾ ਤੇ ਸਾਰੇ ਤਿਆਰ ਕਰ ਰਹੇ ਹਾਂ ਜੀ ਆਪਾਂ। ਜੇ ਕਿਸੇ ਵੀਰ ਭਰਾ ਨੇ ਚੰਗੀ ਬਲੱਡ ਲਾਈਨ 'ਚੋਂ ਵੱਛੀ ਲੈਣੀ ਹੋਵੇ, ਉਹ ਵੀ ਲੈ ਸਕਦਾ। ਤੇ ਬਾਕੀ ਆਪਾਂ A2 milk ਤੋਂ ਸ਼ੁੱਧ ਗਾਵਾਂ ਦੇ ਸ਼ੁੱਧ ਦੇਸੀ ਘਿਓ ਤੋਂ ਬਰਫੀ ਵੀ ਤਿਆਰ ਕਰਦੇ ਹਾਂ ਤੇ ਆਪਣਾ A2 milk ਤੋਂ ਸ਼ੁੱਧ ਦੇਸੀ ਘਿਓ ਵੀ ਤਿਆਰ ਕਰਦੇ ਹਾਂ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ, ਤੇ ਨੰਬਰ ਆਪਣਾ ਮੈਂਸ਼ਨ ਚੱਲ ਰਿਹਾ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।